ਥੋੜਾ ਜਿਹਾ ਉੱਚਾ ਉੱਚਾ।
ਚੁੱਪ ਦਾ ਦਾਨ ਬਖਸ਼ਿਓ।
ਸਾਇਲੈਂਟ ਬਾਈ, ਸਾਇਲੈਂਟ।
ਹਾਂ ਵੀ ਦੋਸਤੋ, ਅਸੀਂ ਐਸਕੇਐਮ ਵੱਲੋਂ ਸ਼ੁਰੂ ਤੇ ਲੱਗੇ ਹੋਏ ਆ ਇਸ ਗੱਲ 'ਚ ਵੀ ਏਕਤਾ ਹੋ ਕੇ ਮੋਰਚਾ ਸਾਂਝੇ ਤੌਰ ਤੇ ਲੜਿਆ ਜਾ ਸਕੇ, ਤਾਂ ਕਿ ਡੱਲੇਵਾਲ ਸਾਹਿਬ ਦੀ ਜਿਸ ਤਰ੍ਹਾਂ ਦੀ ਕ੍ਰਿਟੀਕਲ ਸਥਿਤੀ ਹੈ ਉਹਨਾਂ ਨੂੰ ਬਚਾਇਆ ਜਾ ਸਕੇ ਔਰ ਇਹਦਾ ਕੋਈ ਠੀਕ ਨਤੀਜਾ ਨਿਕਲੇ। ਤੇ ਅੱਜ ਵੀ ਲੰਬਾ ਸਮਾਂ ਡਿਸਕਸ਼ਨ ਹੋਈ ਹੈ। ਅਸੀਂ ਉਹਨਾਂ ਨਾਲ ਵਿਚਾਰ ਚਰਚਾ ਤੋਂ ਬਾਅਦ ਅਸੀਂ ਉਹਨਾਂ ਨੇ ਕਿਹਾ ਵੀ ਮਿਨੀਮਮ ਏਕਤਾ ਤੇ ਅਸੀਂ ਇਕੱਠੇ ਹੋਈਏ। ਅਸੀਂ ਇਹਦੇ ਲਈ ਹਾਮੀ ਭਰੀ ਹੈ ਔਰ ਅਸੀਂ ਅੱਗੋਂ ਵੀ ਇਹਦੇ ਤੇ ਜਾਰੀ ਰੱਖਾਂਗੇ ਏਕਤਾ ਦੇ ਯਤਨ। ਪਰ ਛੱਬੀ ਔਰ ਵੀਹ ਤਾਰੀਖ ਦੇ ਸਾਡੇ ਪ੍ਰੋਗਰਾਮ ਜਿਸ ਤਰ੍ਹਾਂ ਪਹਿਲਾਂ ਡਿਕਲੇਅਰ ਕੀਤੇ ਹੋਏ ਨੇ, ਟਰੈਕਟਰ ਮਾਰਚ ਤੇ ਪਾਰਲੀਮੈਂਟ ਦੇ ਮੈਂਬਰ ਸਾਹਿਬਾਨ ਨੂੰ ਜਿਹੜੇ ਜਾ ਕੇ ਉਹਨਾਂ ਦੇ ਘਰਾਂ ਅੱਗੇ ਧਰਨੇ ਦੇਣੇ ਨੇ, ਮੈਮੋਰੰਡਮ ਦੇਣੇ ਆ, ਉਹ ਐਜ਼ it is ਜਾਰੀ ਰਹਿਣਗੇ। ਤੇ ਜੋ ਕੁਝ ਅੱਜ ਦੀ ਮੀਟਿੰਗ ਵਿੱਚ ਹੋਇਆ, ਅਸੀਂ ਜਿਹੜੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਸਾਡੀ ਜਨਰਲ ਬਾਡੀ ਮੀਟਿੰਗ ਹੈ ਦਿੱਲੀ ਚੌਵੀ ਤਾਰੀਖ ਨੂੰ, ਉਹਦੇ 'ਚ ਸਾਰੀ ਜੋ ਚਰਚਾ ਹੋਈ ਰੱਖਾਂਗੇ ਔਰ ਉਹ ਤੋਂ ਬਾਅਦ ਫਿਰ ਇਹਨਾਂ ਨਾਲ ਅੱਗੇ ਤਾਲਮੇਲ ਕਰਾਂਗੇ।
ਰਾਜੇਵਾਲ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਲੰਮੀ ਮੀਟਿੰਗ ਤੋਂ ਬਾਅਦ ਇਸ ਸਿੱਟੇ ਤੇ ਪਹੁੰਚੇ ਹਾਂ ਅਸੀਂ ਵੀ ਮਿਨੀਮਮ ਏਕਤਾ ਵਾਸਤੇ ਯਤਨ ਜਾਰੀ ਰੱਖਾਂਗੇ। ਦੋ ਵਿਚਾਰ ਨੇ, ਇੱਕ ਮਤਲਬ ਉਹਨਾਂ ਦੀਆਂ ਬਾਰਾਂ ਮੰਗਾਂ ਤੇ ਉਹ ਪਹਿਲਾਂ ਲੜਾਈ ਲੜ ਰਹੇ ਨੇ, ਜਿਹੜੀਆਂ ਦਿੱਲੀ ਮੋਰਚੇ ਦੀਆਂ ਮੰਗਾਂ ਰਹਿੰਦੀਆਂ ਨੇ ਉਹਨਾਂ ਤੇ ਸਾਡੀ ਵੀ ਸਹਿਮਤੀ ਹੈ, ਅਸੀਂ ਵੀ ਲੜ ਰਹੇ ਹਾਂ ਆਪਣੇ ਤੌਰ ਤੇ, ਉਹ ਮੋਰਚਿਆਂ ਦੇ ਵਿੱਚ ਵੀ ਰੱਖੀਆਂ ਹੋਈਆਂ ਨੇ। ਉਹਨਾਂ ਦੇ ਮੋਰਚਿਆਂ ਦੌਰਾਨ ਪੱਚੀ ਨਵੰਬਰ ਨੂੰ ਮੇਰੇ ਖਿਆਲ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਇਹ ਖੇਤੀ ਨੀਤੀ ਖਰੜਾ ਆਇਆ, ਉਹ ਉਹਨਾਂ ਬਾਰਾਂ ਮੰਗਾਂ ਦੇ ਵਿੱਚ ਐਡ ਨਹੀਂ। ਉਹ ਜਾਣੀ ਅਸੀਂ ਇਹ ਸਮਝਦੇ ਹਾਂ ਵੀ ਉਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਆ ਗਈ ਉਹ ਗੱਲ ਵੀ ਉਹ ਜਿਹੜੇ ਕਾਲੇ ਕਾਨੂੰਨ ਤਿੰਨ ਆਪਾਂ ਦੋ ਹਜ਼ਾਰ ਇੱਕੀ ਦੇ ਵਿੱਚ ਵਾਪਸ ਮੁੜੇ ਸੀ ਵੀ ਉਹ ਮੁੜ ਕੇ ਦੁਬਾਰੇ ਆ ਗਏ। ਅਸੀਂ ਐਂ ਸਮਝਦੇ ਹਾਂ ਇਸ ਕੰਮ ਦੇ ਵਿੱਚ ਉਹ ਸਾਥੀਆਂ ਨਾਲ ਸਾਂਝੀ ਕੀਤੀ, ਉਹਦੇ ਵਿੱਚ ਉਹਨੂੰ ਕਿੱਥੇ ਜਗ੍ਹਾ ਦਿੰਦੇ ਨੇ ਉਹਨਾਂ ਤੇ ਉਹਨੇ ਵੀ ਅਜੇ ਵਿਚਾਰਨਾ, ਤੇ ਇੱਧਰ ਅਸੀਂ ਵੀ ਵਿਚਾਰਨਾ ਵੀ ਇਸ ਕੰਮ ਦੇ ਵਿੱਚ ਜਿਹੜੀ ਅੱਜ ਦੀ ਸਥਿਤੀ ਦੇ ਵਿੱਚ ਸਾਡੀ ਅੰਦਰ ਚਰਚਾ ਹੋਈ ਹੈ, ਅਸੀਂ ਇਹਦੇ ਤੇ ਆਪਦਾ ਟਾਈਮ ਲੈ ਕੇ ਅਸੀਂ ਇਸ ਕੰਮ ਦੀ ਮੀਟਿੰਗ 'ਚ ਰੱਖਾਂਗੇ ਵੀ ਕਿਹੜੀਆਂ ਕਿਹੜੀਆਂ ਗੱਲਾਂ ਆਈਆਂ ਨੇ, ਕਿੱਥੇ ਗੱਲ ਖੜੀ ਹੈ, ਉਹ ਸਾਰੀ ਸਥਿਤੀ ਦੇ ਵਾਸਤੇ ਸਾਡੇ ਵਾਸਤੇ ਵੀ ਇਹ ਸਵਾਲ ਹੈ।
ਇੱਕ ਏਕਤਾ ਮਤਾ, ਏਕਤਾ
ਇਸ ਕਰਕੇ ਅਸੀਂ ਇਹ
ਏਕਤਾ ਮਤੇ ਵਾਲੀ।
ਏਕਤਾ ਮਤਾ ਜਿਹੜਾ ਮੋਗੇ ਵਾਲਾ ਪੜਿਆ ਸੀ ਉਹਦੇ ਵਿੱਚ ਹੀ ਮਤਲਬ ਖਰੜਾ ਜਿਹੜਾ ਪਾਇਆ ਸੀ, ਅੱਠ ਮੰਗਾਂ ਪਾਈਆਂ ਨੇ, ਉਹ ਏਕਤਾ ਮਤਾ ਦੀ ਕਾਪੀ ਸਾਥੀਆਂ ਨੂੰ ਦਿੱਤੀ ਹੋਈ ਹੈ। ਉਹ ਮਤਲਬ ਕੁਛ ਉਹਨਾਂ ਦੇ ਵਿੱਚ ਵੀ ਜੇ ਸਾਰੇ ਮੋਰਚਿਆਂ ਦੇ ਵਿੱਚ ਉਹਨਾਂ ਨੇ ਵੀ ਵਿਚਾਰ ਚਰਚਾ ਕਰਨੀ ਹੈ। ਇਸ ਕਰਕੇ ਕੁਝ ਗੱਲਾਂ ਹੈਗੀਆਂ ਨੇ, ਧਿਆਨ ਮੰਗਦੀਆਂ ਨੇ, ਉਹ ਸਮਾਂ ਵੀ ਮੰਗਦੀਆਂ ਨੇ। ਦੋ ਐਕਸ਼ਨਾਂ ਦਾ ਐਲਾਨ ਰਾਜਾ ਰਾਜਾ ਸਾਹਿਬ ਨੇ ਕੀਤਾ, ਇੱਕ ਵੀਹ ਮਤਲਬ ਵੀਹ ਤਰੀਕ ਨੂੰ, ਯਾਨੀ ਇਹ ਸ਼ਾਇਦ ਪਰਸੋਂ ਨੂੰ ਹੀ ਆ, ਵੀਹ ਤਰੀਕ ਨੂੰ ਅਸੀਂ ਸਾਰੇ ਹਿੰਦੁਸਤਾਨ ਦੇ ਐਮਪੀਆਂ ਦੇ ਅੱਗੇ ਡੱਲੇਵਾਲ ਸਾਹਿਬ ਨੂੰ ਬਚਾਉਣ ਦੀ ਖਾਤਰ ਤੇ ਨੇਕ ਨਵੇਂ ਅਖਾੜੇ ਨੂੰ ਰੱਦ ਕਰਾਉਣ ਦੀ ਖਾਤਰ, ਬਾਕੀ ਜਿਹੜੀਆਂ ਦਿੱਲੀ ਮੋਰਚੇ ਦੇ ਰਹਿੰਦੀਆਂ ਮੰਗਾਂ ਨੇ ਉਹਨਾਂ ਤੇ ਆਲ ਇੰਡੀਆ ਦਾ ਐਕਸ਼ਨ ਦੇ ਰਹੇ ਆ। ਤੇ ਛੱਬੀ ਜਨਵਰੀ ਨੂੰ ਅਸੀਂ ਟਰੈਕਟਰ ਮਾਰਚ ਦਾ ਪ੍ਰੋਗਰਾਮ ਪਹਿਲਾਂ ਹੀ ਲਿਖਿਆ ਹੋਇਆ, ਉਹ ਸਾਡਾ ਐਲਾਨ ਹੈ, ਉਹ ਅਸੀਂ ਕਰਾਂਗੇ।
ਤੇ ਰਣਜੀਤ ਸਿੰਘ,
ਰਾਜੇਵਾਲ ਸਾਹਿਬ, ਏਕਤਾ ਏਕਤਾ ਮਤੇ ਦੀ ਗੱਲ ਕਰੀਏ ਤਾਂ ਏਕਤਾ ਦੀ ਗੱਲ ਤਾਂ ਅੱਗੇ ਵਧ ਰਹੀ ਹੈ, ਜਿਵੇਂ ਮੀਟਿੰਗਾਂ ਅੱਗੇ ਚੌਵੀ ਨੂੰ ਹੁੰਦੀ ਹੈ, ਕਿੱਥੇ ਤੱਕ ਸਹਿਮਤੀ ਹੁੰਦੀ ਹੈ ਤੁਹਾਡੀ ਤੇ ਉਹਨਾਂ ਦੀ। ਪਰ ਜਾਨ ਬਚਾਉਣ ਵਾਲੇ ਪਾਸੇ ਗੱਲ ਕਰੀਏ, ਚੁਰੰਜਾ ਦਿਨ ਹੋ ਗਏ ਜੀ ਅੱਜ, ਪਾਣੀ ਵੀ ਨਹੀਂ ਪਚ ਰਿਹਾ ਉਹਨਾਂ ਨੂੰ, ਹਾਲਤ ਅਤੀ ਗੰਭੀਰ ਹੈ, ਜਿਵੇਂ ਹਰ ਕੋਈ ਕਹਿੰਦਾ ਵੀ ਸਕਿੰਟ ਸਕਿੰਟ ਸਹਾਈ ਹੈ। ਉਧਰਲੇ ਪਾਸੇ ਕਿਵੇਂ ਆਪਣਾ ਕੋਈ ਕੀ ਲੱਗਦਾ ਵੀ ਇਸ ਤਰ੍ਹਾਂ ਜਾਨ ਬਚੂ?
ਇਹ ਇਹ ਚਿੰਤਾ ਦਾ ਵਿਸ਼ਾ ਹੈ, ਸਾਰਾ ਡਿਸਕਸ ਕੀਤਾ ਹੈ। ਹੁਣ ਦੋਨੋਂ ਫੋਰਮ ਆਪੋ ਆਪਣੀ ਜਾ ਕੇ ਜੋ ਅੱਜ ਡਿਸਕਸ਼ਨ ਹੋਈ ਹੈ ਵਿਚਾਰ ਕਰਨਗੇ, ਫਿਰ ਉਹਦੇ ਬਾਅਦ ਅਗਲਾ ਫੈਸਲਾ ਕਰ।
ਨਹੀਂ ਲੱਗਦਾ ਟਾਈਮ ਹੈਗਾ ਜੀ।
ਅਸੀਂ ਅਸੀਂ ਪ੍ਰਧਾਨ ਮੰਤਰੀ ਨੂੰ ਵੀ ਚਿੱਠੀ ਲਿਖੀ ਆ। ਅਸੀਂ ਬਾਰ-ਬਾਰ ਐਜੀਟੇਸ਼ਨ ਜਿਹੜਾ ਛੱਬੀ ਤਰੀਕ ਨੂੰ ਟਰੈਕਟਰ ਮਾਰਚ ਕਰ ਰਹੇ ਹਾਂ, ਵੀਹ ਤਰੀਕ ਨੂੰ ਸਾਰੇ ਐਮਪੀਆਂ ਨੂੰ ਮੰਗ ਪੱਤਰ ਦੇ ਰਹੇ ਹਾਂ, ਉਹਨਾਂ ਦੀ ਜਾਨ ਬਚਾਉਣ ਲਈ ਅਸੀਂ ਕਰ ਰਹੇ ਹਾਂ।
ਅਸੀਂ ਅਸੀਂ ਇੱਕ ਚੀਜ਼ ਦੱਸਦੇ ਹਾਂ ਤੁਹਾਨੂੰ, ਵੀਹ ਤਰੀਕ ਦਾ ਜਿਹੜਾ ਪ੍ਰੋਗਰਾਮ ਆ ਉਹ ਦੇਸ਼ ਦੇ ਸਾਰੇ ਮੈਂਬਰ ਪਾਰਲੀਮੈਂਟਾਂ ਤੇ ਦਬਾਅ ਬਣਾਉਣ ਲਈ ਹੈ ਕਿ ਕੇਂਦਰ ਸਰਕਾਰ ਦੇ ਗਲ ਪੈਣ ਉਹ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਲਈ ਸੰਘਰਸ਼ੀਲ ਜਥੇਬੰਦੀਆਂ ਨਾਲ ਗੱਲਬਾਤ ਸ਼ੁਰੂ ਕੀਤੀ ਜਾਵੇ। ਇਸ ਗੱਲ ਲਈ ਇਸ ਗੱਲ ਲਈ ਹੈ। ਜਿਹੜੀਆਂ ਚੀਜ਼ਾਂ ਨੇ ਦੇਖੋ ਤੁਹਾਡੇ ਸਾਹਮਣੇ ਆ ਗਈਆਂ ਕਿ ਮੋਗਾ ਮਹਾਪੰਚਾਇਤ ਦਾ ਏਕਤਾ ਰੈਜ਼ੋਲੂਸ਼ਨ ਔਰ ਖਾਸ ਕਰਕੇ ਜਿਹੜਾ ਖੇਤੀ ਖਰੜਾ ਜਿਹੜਾ ਆਇਆ, ਇਸ ਮਾਮਲੇ ਦੇ ਜਿੰਨੇ ਇੰਪੈਕਟ ਨੇ, ਜਿਸ ਹਿਸਾਬ ਨਾਲ ਇਹ ਤਿੰਨੋਂ ਕਾਨੂੰਨਾਂ ਨੂੰ ਇੱਕ ਬਣਾ ਕੇ ਉਹਨਾਂ ਨੇ ਲਿਆਂਦਾ ਔਰ ਇਹ ਜਿੱਡਾ ਵੱਡਾ ਹਮਲਾ ਆ ਇਸ ਸਾਰੀ ਸਿਚੁਏਸ਼ਨ ਦੇ ਵਿੱਚ, ਇਸ ਗੱਲ ਦੀ ਪਲੇਸਿੰਗ ਕਿੱਥੇ ਹੋਵੇ, ਇਸ ਗੱਲ ਨੂੰ ਉਹਨਾਂ ਸਾਥੀਆਂ ਨੇ ਵਿਚਾਰਨਾ, ਉਹ ਵਿਚਾਰਨਗੇ। ਉਹਨਾਂ ਦੀ ਆਈ ਗੱਲ ਅਸੀਂ ਵਿਚਾਰਨੀ। ਛੇ ਮੈਂਬਰ ਕਮੇਟੀ ਆਪਣੀ ਰਿਪੋਰਟ ਕਰੇਗੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ 'ਚ ਤੇ ਚੌਵੀ ਤਰੀਕ ਨੂੰ ਸਾਡੀ ਉੱਥੇ ਜਨਰਲ ਬਾਡੀ ਮੀਟਿੰਗ ਹੈ ਦਿੱਲੀ, ਉੱਥੇ ਰਿਪੋਰਟ ਕਰਾਂਗੇ। ਉਸ ਤੋਂ ਬਾਅਦ ਚੋਂ ਇਸ ਗੱਲ ਲਈ ਯਤਨ ਜਾਰੀ ਰਹਿਣਗੇ, ਪਹਿਲਾਂ ਵੀ ਜਾਰੀ ਰੱਖੇ ਨੇ, ਸ਼ੁਰੂ ਤੋਂ ਲੈ ਕੇ ਹੁਣ ਤੱਕ ਐਫਰਟ ਲਾਇਆ, ਖੁੱਲੇ ਮਨ ਨਾਲ ਅੱਗੇ ਵੀ ਜਾਰੀ।
ਲੇਕਿਨ ਲੇਕਿਨ ਪਟਿਆਲਾ ਸਾਹਿਬ, ਮੇਨ ਮਸਲਾ ਸੀ ਸਾਰਿਆਂ ਨੂੰ ਇਕੱਠੇ ਕਰਕੇ ਅੱਗੇ ਵਧਣ ਦਾ। ਹੁਣ ਮਿਨੀਮਮ ਏਕਤਾ ਦੀ ਗੱਲ ਹੋ ਰਹੀ ਹੈ, ਮੈਕਸਿਮਮ ਏਕਤਾ ਦੀ ਗੱਲ ਹੋ ਰਹੀ ਹੈ, ਯਾਨੀ ਸਾਰੇ ਇੱਕ ਸਾਥ ਚੱਲ ਕੇ ਅੱਗੇ ਇਸ ਅੰਦੋਲਨ ਨੂੰ ਵਧਾਉਣ ਲਈ ਤਿਆਰ ਨਹੀਂ ਹੋ ਪਾ ਰਹੇ। ਇਸ ਦਾ ਕੀ ਕਾਰਨ? ਇਹ ਫੈਕਟ ਕਿੱਥੋਂ ਆ ਗਏ ਕਿ ਪਹਿਲਾਂ ਮਿਨੀਮਮ ਏਕਤਾ ਕਰ ਲੈਂਦੇ ਆ, ਫਿਰ ਮੈਕਸਿਮਮ ਹੋ ਜੂਗੀ?
ਇਹ ਇਹ ਸਾਰੇ ਚਰਚਾ ਦਾ ਵਿਸ਼ਾ ਨੇ। ਅਸੀਂ ਸਾਡੇ ਸਾਡੇ ਕੋਲ ਵੀ ਅਸੀਂ ਵੀ ਕੁਝ ਮੁੱਦਿਆਂ ਤੇ ਚਰਚਾ ਕਰਨੀ, ਉਹਨਾਂ ਨੇ ਵੀ ਕਰਨੀ, ਉਹਦੇ ਬਾਅਦ ਫਿਰ ਇਕੱਠੇ ਹੋਵਾਂਗੇ।
ਸਰ, ਇਹ ਮੁੱਦੇ ਦੇ ਉੱਪਰ ਚਰਚਾ ਪੰਜ ਦਿਨ ਪਹਿਲਾਂ ਨਹੀਂ ਹੋਈ ਸਰ?
ਕੀ ਲੱਗਦਾ ਜੀ, ਜਿਸ ਤਰ੍ਹਾਂ ਸਿਚੁਏਸ਼ਨ ਹਲੇ ਵੀ ਚਰਚਾ ਦੀ ਲੋੜ
ਹਾਂਜੀ,
ਸਰ, ਇਹਨਾਂ ਮਾਮਲਿਆਂ ਦੇ ਉੱਪਰ ਜਦੋਂ ਪਹਿਲਾਂ ਦੀ ਅਠਾਰਾਂ ਦੀ ਮੀਟਿੰਗ ਮੰਗੀ ਗਈ ਸੀ, ਉਸ ਟਾਈਮ
ਜ਼ਿਆਦਾ ਬਣ ਲੱਗਦੀ ਹੈ?
ਨਹੀਂ, ਅਸੀਂ ਵੀਹ ਤਾਰੀਖ ਨੂੰ ਅਸੀਂ ਸਾਰੇ ਦੇਸ਼ ਵਿੱਚ ਸਾਰੇ ਮੈਂਬਰ ਪਾਰਲੀਮੈਂਟਸ ਨੂੰ ਇਹੀ ਪ੍ਰੈਸ਼ਰਾਈਜ਼ ਕਰਨ ਵਾਸਤੇ ਅਸੀਂ ਥਾਂ ਥਾਂ ਧਰਨੇ ਦੇ ਰਹੇ ਹਾਂ ਸਾਰੇ ਦੇਸ਼ 'ਚ, ਰਾਜ ਸਭਾ ਦੇ ਤੇ ਲੋਕ ਸਭਾ ਦੇ, ਵੀ ਤੁਰੰਤ ਉਹ ਸਰਕਾਰ ਤੇ ਦਬਾਅ ਪਾ ਕੇ ਪਹਿਲਾਂ ਇਸ ਡੱਲੇਵਾਲ ਸਾਹਿਬ ਦੀ ਸਾਹਿਬ ਦੀ ਜਾਨ ਬਚਾਉਣ ਗੱਲਬਾਤ ਸ਼ੁਰੂ ਕਰਨ।
ਚਰਚਾ ਨਹੀਂ ਹੋਈ ਸੀ ਸਰ?
ਇਸੇ ਲਈ ਹੋ ਰਿਹਾ, ਇੱਕ ਇੱਕ ਦਿਨ ਇਹਦੇ
ਸਰ, ਲੋਕਾਂ ਦੀ
ਪਿਛਲੀ ਜਿਹੜੀ ਮੀਟਿੰਗ ਹੋਈ ਸੀ, ਉਸ ਤੋਂ ਬਾਅਦ ਸਾਰੇ ਜੁਆਇੰਟ ਇਕੱਠੇ ਨਜ਼ਰ ਆਏ ਸੀ, ਇੱਕੋ ਮੰਚ ਤੇ ਸੀ, ਪੀਸੀਆਂ ਵੀ ਇਕੱਠੀਆਂ ਹੋਈਆਂ।
ਤੇ ਕੰਮ ਹੋ ਰਿਹਾ।
ਅੱਜ ਅੱਜ
ਅੱਜ ਦੋਵਾਂ ਫੋਰਮ ਅਲੱਗ-ਅਲੱਗ ਦਿਖ
ਅੱਜ ਉਦੋਂ ਕਿਉਂ ਹੋਈ ਸਰ?
ਜੁਆਇੰਟ ਵੀ ਨਜ਼ਰ ਨਹੀਂ ਆ ਰਹੇ, ਅੱਜ ਦੋਨੋਂ
ਰਹੇ ਨੇ।
ਅੱਜ ਵੀ ਉਹ ਗੱਲ ਸਾਂਝੇ ਤੌਰ ਤੇ ਵੀ ਕੀਤੀ ਜਾ ਸਕਦੀ ਸੀ।
ਅੱਡ ਅੱਡ ਪ੍ਰੈਸ ਕਾਨਫਰੰਸਾਂ ਕਰ ਰਹੇ। ਕਾਰਨ ਕੀ ਹੈ ਇਸ ਦਾ?
ਨਹੀਂ,
ਇਸ ਦਾ ਇਸ ਦਾ ਕਾਰਨ ਕੀ ਆ ਅਸਲ?
ਲੱਗਦਾ ਕਿ ਕਿਤੇ ਗੱਲ ਨਹੀਂ
ਇੱਕ ਇੱਕ ਜਾਣਾ ਕਰੋਗੇ ਤਾਂ ਤਾਂ ਆ, ਉਹ ਨਾ ਉਹਦਾ ਪਤਾ ਲੱਗਦਾ ਨਾ ਤੁਹਾਡਾ ਪਤਾ ਲੱਗਦਾ।
ਤੁਸੀਂ ਆਪਣੇ ਹਿਸਾਬ ਨਾਲ ਦੱਸ ਦਿਓ, ਪਹਿਲਾਂ ਵੀ ਤਸਵੀਰ
ਕਿਉਂਕਿ ਉਹ ਦੋਵੇਂ ਫਾਰਮ ਇਹੀ ਕਹਿ ਕੇ ਗਏ ਆ ਵੀ ਅਸੀਂ ਦੋਹੇ ਫਾਰਮ ਸੁਹਿਰਦ ਹੈ ਔਰ ਅਸੀਂ ਮੀਟਿੰਗ ਅੱਗੇ ਵੀ ਵਧਾਵਾਂਗੇ, ਸਾਡੇ ਵੱਲੋਂ ਏਕਤਾ ਦਾ ਮਤਾ
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸੰਯੁਕਤ ਕਿਸਾਨ ਮੋਰਚਾ ਏਕਤਾ ਲਈ ਸੁਹਿਰਦ ਦਾ, ਤਾਂ ਹੀ ਮੋਗਾ ਮਹਾਪੰਚਾਇਤ ਚ ਵੀ ਰੈਜ਼ੋਲੂਸ਼ਨ ਕੀਤਾ ਆ, ਉਸ ਗੱਲ ਲਈ ਆਏ ਆ। ਜੇ ਕੁਝ ਚੀਜ਼ਾਂ ਅਸੀਂ ਇਹ ਫੈਸਲਾ ਕੀਤਾ ਕਿ ਬਖਰੇਵਿਆਂ ਨੂੰ ਬਾਹਰ ਨਹੀਂ ਰੱਖਾਂਗੇ, ਠੀਕ ਹੈ, ਇਸੇ ਕਰਕੇ ਹੈ ਕੁਝ ਚੀਜ਼ਾਂ ਜਿਵੇਂ ਇਹ ਪਾਲਿਸੀ ਡਰਾਫਟ ਹੈ ਜਿਹੜਾ, ਇਸ ਪਾਲਿਸੀ ਡਰਾਫਟ ਨੂੰ ਉਹਨਾਂ ਸਾਥੀਆਂ ਨੇ ਵਿਚਾਰਨਾ ਆ, ਠੀਕ ਹੈ, ਉਹਨਾਂ ਨੂੰ ਵਿਚਾਰਨ ਦਾ ਮੌਕਾ ਦਿੱਤਾ ਅਸੀਂ। ਕੁਝ ਉਹਨਾਂ ਦੀ ਪ੍ਰਪੋਜ਼ਲ ਜਿਹੜੀ ਆਈ ਹੈ, ਉਹ ਪ੍ਰਪੋਜ਼ਲ ਨੂੰ ਅਸੀਂ ਆਪਣੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਤੇ ਜਨਰਲ ਹਾਊਸ 'ਚ ਵਿਚਾਰਨਾ। ਉਸ ਤੋਂ ਬਾਅਦ 'ਚ ਇਹ ਪ੍ਰੋਸੈਸ ਜਾਰੀ ਰਹੂ, ਉਨੀ ਦੇਰ ਤੱਕ ਪ੍ਰੋਗਰਾਮ ਹੋਣਗੇ। ਪ੍ਰੋਗਰਾਮ ਤਿੰਨ, ਉਹ ਆਪਣਾ ਫੋਰਮ ਉਹ ਆਪਣਾ ਕ- ਲੜ ਰਹੇ ਨੇ, ਅਸੀਂ ਆਪਣਾ ਆਲ ਇੰਡੀਆ ਪ੍ਰੋਗਰਾਮ ਕਰ ਰਹੇ ਹਾਂ। ਛੱਬੀ ਤਰੀਕ ਨੂੰ ਵੀ ਕਰਾਂਗੇ, ਵੀਹ ਨੂੰ ਵੀ ਕਰਾਂਗੇ। ਯਾਰ, ਇਹ ਗੱਲਾਂ ਨੇੜੇ ਲੱਗਣ ਦੇ ਵਿੱਚ ਮਤਲਬ ਗੜਬੜਾਂ ਖੜੀਆਂ ਕਰਨਗੀਆਂ, ਸਾਨੂੰ ਵਿਚਾਰ ਲੈਣ ਦਿਓ। ਚੌਵੀ ਪੱਚੀ ਤੋਂ ਬਾਅਦ ਫੇਰ ਬੈਠਣਾ ਅਸੀਂ।
ਨਹੀਂ, ਇਦਾਂ ਦੇ ਕਮੈਂਟਸ ਪਲੀਜ਼ ਨਾ ਕਰੋ। ਮੈਂ ਬੜਾ ਸਪਸ਼ਟ ਹਾਂ, ਇਹ ਜਿਹੜੇ ਨੈਗੇਟਿਵ ਕਮੈਂਟਸ ਪਲੀਜ਼ ਨਾ ਕਰੋ। ਏਕਤਾ ਦੇ ਰਸਤੇ 'ਚ ਰੋ- ਤੁਸੀਂ ਅਫਵਾਹਾਂ ਫੈਲਾ ਕੇ ਰੋੜੇ ਨਾ ਟਿਕਾਓ ਨਾ। ਨਹੀਂ, ਸੌਰੀ, ਨੋ ਕਮੈਂਟਸ, ਨੋ ਕਮੈਂਟਸ। ਚਲੋ ਜੀ, ਉਠੋ।
ਇੱਕ ਜਣਾ।
ਰਾਜੇਵਾਲ ਸਾਹਿਬ ਬੈਠੋ, ਕੀ ਗੱਲ ਹੈ ਜੀ? ਤੁਸੀਂ ਦਿਓ ਜਵਾਬ, ਐਡੀ ਕੀ ਗੱਲ ਆਪਾਂ ਨੂੰ?
ਨਹੀਂ ਨਹੀਂ ਨਹੀਂ
ਨਹੀਂ ਨਹੀਂ, ਇਦਾਂ ਦੀ ਸ਼ਬਦਾਵਲੀ ਨਾ ਵਰਤੋ।
ਇਹ ਨਾ ਕਰੋ।
एक एक मिनट।
ਅਸੀਂ ਇਹ ਸਮਝਿਆ ਕਿ ਤੁਸੀਂ ਨੇ ਮੀਟਿੰਗ ਵਿੱਚ ਇਹ ਕਿਹਾ ਕਿ ਜਿਹੜਾ ਬਾਰਾਂ ਮੰਗਾਂ ਨੇ ਉਹਨਾਂ ਦੀ, ਉਹਦੇ ਪਰ ਸਹਿਮਤੀ ਹੈ, ਪਰ ਜਿਹੜਾ ਖੇਤੀ ਨੀਤੀ ਵਾਲਾ ਖਰੜਾ ਹੈਗਾ, ਤੁਸੀਂ ਇਸ ਲਈ ਵਿਚਾਰ ਨੂੰ ਕਿਹਾ ਕਿ ਉਸ ਨੂੰ ਵੀ ਵਿੱਚ ਵਿਚਾਰਿਆ ਜਾਵੇ। ਇਹ ਇਸੇ ਮਸਲੇ ਨੂੰ ਲੈ ਕੇ ਵੀ ਉਹ ਵੀ ਵਿਚਾਰ ਰਹੇ ਨੇ, ਇਸੇ ਨੂੰ ਲੈ ਕੇ ਥੋੜੀ ਇਹ ਮੀਟਿੰਗ ਅੱਗੇ ਜਾ ਰਹੀ ਹੈ ਹੁਣ।
थोड़ा थोड़ा हिंदी हिंदी वाला साथी जो कोई हिंदी है तो हमारा साथी जवाब देगा। ये केरला से है, इसको पिछली बार भी छोड़ दिया था।
ਦੇ ਦਿਓ, ਹਿੰਦੀ ਕਰ ਲੈਂਦੇ ਆਹ ਕਲੀਅਰ ਕਰ ਦਿਓ ਕਿ ਹੁਣ ਖਰੜਾ ਵਿੱਚ
ਨਹੀਂ, ਇੱਕ ਇੱਕ ਹੀ ਨਹੀਂ, ਉਹ ਵੀ ਉਹ ਵਿਚਾਰਨਗੇ ਜੋ ਸਾਨੂੰ ਉਹਨਾਂ ਨੇ ਕਿਹਾ, ਅਸੀਂ ਵੀ ਵਿਚਾਰਾਂਗੇ।
ਇਹ ਮੀਟਿੰਗਾਂ ਸਿਰਫ ਬਿਆਨਬਾਜ਼ੀ ਰੋਕਣ ਤੱਕ ਹੀ ਸੀਮਿਤ ਨੇ ਜਾਂ ਵਧੋਗੇ ਅੱਗੇ ਪਾਸੇ?
देखो, एक- एक एक मिनट, इसको बोल, केपी ने बोलना, केपी ने बोलना, एक मिनट।
ਨਹੀਂ, ਅੱਗੇ ਵਧਾਂਗੇ, ਪੱਕਾ, ਪੱਕਾ, ਪੱਕਾ। पक्का।
सर, आप बता आज की जो मीटिंग हुई है, कैसी हुई है, तो बात कहाँ पर फंसी हुई है क्या?
साथियों।
हाँ जी।
हमारा तरफ से
वो फंसा हुआ है बीच में।
हाँ,
हमारा तरफ से आपने अभी जो सोच विचार रखा कि पहले पीछे मीटिंग का बाद थोड़ा एकता का दिखाए थे, आज का मीटिंग का बाद एकता नहीं दिख रहे, ऐसे आपने बोला, ये हमारा और उनका पोजीशन नहीं है।
हमारा आज का मीटिंग बहुत सौहार्दपूर्ण हुआ, बहुत लंबी बात हुआ है, गहराई पे बात हुआ है और उसमें बहुत साफ रूप में कुछ बात निकल कर आए। वो ये था कि हमारा मोगा जो रेसोल्यूशन था, वो रेसोल्यूशन में पहले बात हमने ये रखा था कि ये जो मार्केट पॉलिसी का जो ड्राफ्ट है वापस करना चाहिए और उन्होंने उसमें अभी विचार रखेंगे ऐसा फैसला उन्होंने मांग समय मांगा, हमने समय दिया, क्योंकि हमने सोचता हूँ एम एस पी का जो मुद्दे बहुत महत्वपूर्ण मुद्दे हैं, लेकिन अभी बड़ा हमला एम एस पी को भी पूरा खत्म करने का तरह ये मार्केट पॉलिसी आया है। मार्केट पॉलिसी आने से ए पी एम सी पूरा खत्म होगा और वहाँ निजी मार्केट आएगा। सात हजार से ज़्यादा मार्केट हमारा देश में है, वो सारे मार्केट कॉर्पोरेट का पास चला जाएगा, वह एम एस पी नहीं होगा। तो हमने सोचता है, फिर भी हमने विनती किया उनसे, आप इसको जल्दी जितना जल्दी हो सकते उतना जल्दी विचार रखिए, हमने बताया है। दूसरा, कोऑर्डिनेशन कमेटी का भी हमने पीछे बार भी रखा, इस बार भी उन्होंने उसको फैसला हुआ नहीं था उनका, विचार करेंगे बोला, हम एग्री किया क्योंकि उन्होंने मांग रहे समय विचार करने के लिए देना पड़ेगा, इसलिए वो भी, लेकिन वो डिस्कस करने के लिए तैयार है, विचार करने के लिए तैयार है।
ਰਾਜੇਵਾਲ ਸਾਹਿਬ, ਸਵਾਲ।
तीसरा, एक मिनट, एक, ये, ये बाकी लोग भी हिंदी देखेंगे ना, पंजाबी नहीं देखेंगे
ਜੀ ਜੀ ਜੀ, ਬੋਲਿਓ ਬੋਲਿਓ।
ਚਲੋ ਸਰ, ਰੱਖ ਦੋ, ਰੱਖ ਦੋ ਗੱਲ, ਰੱਖ ਦੋ, ਰੱਖਤੀ ਰੱਖ।
बाकी, चलिए ये तो जारी इसलिए बोल रहा हूँ प्लीज।
हाँ
ਤੇਰਨ ਦੇ।
और तीसरा बात है, हमने उनसे बीस तारीख को जो बात बोला, जो आपने बताया इसी का कारण है, डल्लेवाल जी का हालत बहुत खराब है, इसलिए सबसे ज़्यादा प्रेशर और दबाव एमपीओ को सामने सारे देश पे करने के लिए हम फैसला कर चुका है। आपको कल पीछे दिवस का हमारा प्रेस लिस्ट में वो बताया। तो वो जो बात है वो हमने किया है, चीफ मिनिस्टर को मिलेंगे हम लोग और ये जो पॉलिसी ड्राफ्ट है उसको वापस करने के लिए,
सर, वो एस के एम मिलेगा तो वो साथ में मिलेंगे, साथ में सहमति होगी बीस वाले फिर।
सुनिए सुनिए सुनिए, विधानसभा में ये बात करने के लिए हमने बात किया है, तो उन्होंने कोऑर्डिनेशन करने के लिए फैसला अभी करना का स्थिति में नहीं था और हमारे लिए भी उन्होंने कुछ बात यहाँ रखा है कि मैक्सिमम एकता का बात रखा, लेकिन उन्होंने मैक्सिमम एकता के लिए जो ड्राफ्ट पॉलिसी जो है उसको वापस करने का बात बोलने का अभी परिस्थिति नहीं है, उसका उसको विचार करना पड़ेगा। तो उसी लिए हमने अभी ये फैसला किया है, बीस तारीख का प्रोग्राम हम उनसे बोला है आप हमें समर्थन में आ सकते, छब्बीस का प्रोग्राम ऑलरेडी बहुत बातचीत हो गया है, उसी दिन हम दोनों में एक ही तरफ बात रखा है और उसमें तालमेल करने का बात उन लोग करना है, हमारे लिए कोई दिक्कत नहीं है, हम इसके लिए हमेशा हम तैयार हैं उनका साथ तालमेल करके छब्बीस तारीख का प्रोग्राम करने के लिए।
लेकिन वो दोनों फोरम ये कह गए हैं कि हम दोनों एकता के लिए सुहृद हैं, लेकिन तीसरा फोरम अभी सोचेगा क्या करना है, हमने एकता के लिए दरवाजे खुले छोड़े हैं।
नहीं, तीसरा नहीं, तीसरा नहीं, तीसरा नहीं है, हम एक छह मेंबर कमेटी एस के एम ने बनाया है, एस के एम का जनरल बॉडी ने बना के रखा।
वो आप पे आप पे छोड़ गए सारी बात एस के एम पे।
चंडीगढ़ में जो मीटिंग हुआ, वो हमारा शुभकरण सिंह का मौत हुआ, उस समय पे हमने ये छह मेंबर कमेटी बनाया था। उसका बाद निरंतर हमने कोशिश किया है, हमारे पास सभी लेटर जो दिया, डिस्कशन किया, सब कुछ है। और अभी ही उन्होंने अभी हमारा साथ मीटिंग करने के लिए जो अभी पीछे चौटा पटियाला में जो मीटिंग हुआ, वो पहले बार आया था।
ਅਗਲੀ ਮੀਟਿੰਗ ਫਿਕਸ ਕਰ ਲਈ ਆਪਨੇ ਸਰ? ਉਗਰਾਹਾਂ ਸਾਹਿਬ, ਅਗਲੀ ਮੀਟਿੰਗ ਫਿਕਸ ਕੀਤੀ ਹੈ ਕੋਈ? ਅਗਲੀ ਮੀਟਿੰਗ ਕਦੋਂ ਹੋਣੀ ਹੈ ਉਹਨਾਂ ਦੇ ਨਾਲ? ਉਹਨਾਂ ਨੇ ਕਿਹਾ ਵੀ ਜਲਦ
अभी चौबीस और पच्चीस का हमारा मीटिंग है, वो मीटिंग में ये पूरा होगा।
ਉਹ ਬਣਾ ਲਾਂਗੇ ਤਾਲਮੇਲ, ਉਹ ਬਣਾ ਲਾਂਗੇ,
ਯਾਨੀ ਕਿ ਹਜੇ ਬਣਿਆ ਨਹੀਂ ਨਾ ਤਾਲਮੇਲ।
ਰਾਜੇਵਾਲ ਸਾਹਿਬ, ਸਵਾਲ ਸਵਾਲ ਇਹ ਹੈ, ਤੁਸੀਂ ਤੁਸੀਂ ਕੋਈ ਵੀ ਜਵਾਬ ਦੇ ਦਿਓ, ਸਿਰਫ ਇੱਕ ਸਵਾਲ ਇਹ ਹੈ, ਤੁਸੀਂ ਕਿਹਾ ਕਿ ਤੇਰਾਂ ਜਾਂ ਬਾਰਾਂ ਮੰਗਾਂ ਜਿਹੜੀਆਂ ਉਹਨਾਂ ਦੀਆਂ, ਉਹਦੇ ਨਾਲ ਸਾਡੀ ਸਹਿਮਤੀ ਹੈ, ਪਰ ਸਾਡੀ ਜਿਹੜੀ ਇੱਕ ਅਸੀਂ ਉਹਨਾਂ ਨੂੰ ਕਿਹਾ ਐਗਰੀਕਲਚਰ ਪਾਲਿਸੀ ਨੂੰ ਲੈ ਕੇ, ਕਿਉਂਕਿ ਤੁਹਾਨੂੰ ਲੱਗਦਾ ਕਿ ਐਗਰੀਕਲਚਰ ਪਾਲਿਸੀ ਨੂੰ ਰੱਦ ਕਰਨਾ ਚਾਹੀਦਾ, ਉਹਨਾਂ ਦੇ ਐਗਰੀਕਲਚਰ ਪਾਲਿਸੀ ਨੂੰ ਲੈ ਕੇ ਕੀ ਵਿਚਾਰ ਸੀ?
ਉਹ ਬਣਾ ਲਾਂਗੇ ਤਾਲਮੇਲ।
ਕੀ ਉਹ ਰੱਦ ਕਰਨ ਦੇ ਹੱਕ 'ਚ ਸੀ ਜਾਂ ਨਹੀਂ
ਐਗਰੀਕਲਚਰ ਪਾਲਿਸੀ ਨਹੀਂ,
ਪਹਿਲੀ
ਸੀ?
ਐਗਰੀਕਲਚਰ ਮਾਰਕੀਟਿੰਗ ਡਰਾਫਟ ਹੈ, ਮਾਰਕੀਟਿੰਗ ਡਰਾਫਟ ਪਾਲਿਸੀ ਹੈ।
ਪਹਿਲੀ ਗੱਲ ਤਾਂ ਇਹ ਪਹਿਲੀ ਗੱਲ ਤਾਂ ਇਹ ਉਹ ਮੰਗਾਂ ਉਹਨਾਂ ਦੀਆਂ ਨਹੀਂ ਇਕੱਲਿਆਂ ਦੀਆਂ, ਸਾਡੀਆਂ ਦਿੱਲੀ ਮੋਰਚੇ ਦੀਆਂ ਰਹਿ ਰਹੀਆਂ ਮੰਗਾਂ ਨੇ, ਜਿਹਦੇ ਤੇ ਅਸੀਂ ਵੀ ਲਗਭਗ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਲਾਸਟ ਤੱਕ, ਚੌਵੀ ਦੇ ਲਾਸਟ ਤੱਕ ਪੱਚੀ ਐਕਸ਼ਨ ਕਰ ਚੁੱਕੇ ਆ ਸੰਯੁਕਤ ਮੋਰਚਾ ਵੱਲੋਂ ਆਲ ਇੰਡੀਆ ਪੱਧਰ ਤੇ।
ਠੀਕ ਹੈ ਜੀ।
ਇਸ ਕਰਕੇ ਉਹ ਮੰਗਾਂ ਸਾਡੀਆਂ ਸਾਰਿਆਂ ਨੇ ਸਾਂਝੀਆਂ ਨੇ ਕਿਸਾਨੀ ਲਹਿਰ ਦੀਆਂ। ਦੂਜੀ ਗੱਲ ਜਿਹੜੀ ਹੈ, ਮਤਲਬ ਉਹਨਾਂ ਨੇ ਕਿਸੇ, ਦੇਖੋ ਐਡੀ ਵੱਡੀ ਗੱਲ ਹੈ, ਐਡੇ ਵੱਡੀ ਮਤਲਬ ਮੂਵਮੈਂਟ ਚੱਲ ਰਹੀ ਹੈ, ਅਸੀਂ ਆਪਣੇ ਤੌਰ ਤੇ, ਉਹ ਆਪਣੇ ਤੌਰ ਤੇ ਲੜ ਰਹੇ ਨੇ। ਇਸ ਵਾਸਤੇ ਵਿਚਾਰਨ ਦਾ ਸਮਾਂ ਤਾਂ ਹਰ ਇੱਕ ਹੀ ਮੰਗਦਾ ਹੁੰਦਾ, ਕਿਉਂਕਿ ਇੱਧਰ ਤਾਂ ਪੰਜ ਪੰਜ ਸਾਡੇ ਆ ਮੇਰੇ ਖਿਆਲ ਚ ਲਗਭਗ ਸਾਢੇ ਚਾਰ ਸੌ ਜਥੇਬੰਦੀ ਆਲ ਇੰਡੀਆ ਦੀ, ਤੇ ਅਸੀਂ ਉਹ ਛੇ ਬੰਦੇ ਉਹਦੇ ਵਿੱਚ ਇਹਦਾ ਡਿਸੀਜਨ ਲੈ ਕੇ ਜਾਈਏ, ਕੋਈ ਵੱਡਾ ਕੋਈ ਡਿਸੀਜਨ ਲਈਏ, ਕਿਉਂਕਿ ਉਹ ਉਹਦੇ ਵਿੱਚ ਸਾਡੀ ਸਮਰੱਥਾ ਨਹੀਂ ਹੈ।
ਨਹੀਂ, ਮਾਰਕੀਟ
ਉਹਨਾਂ ਦਾ ਵੀ ਆਪਦਾ ਫੋਰਮਾਂ ਦੇ ਪਿੱਛੇ ਬੰਦੇ ਆ, ਉਹਨਾਂ ਦੇ ਵੀ ਤਿੰਨ ਤਿੰਨ ਚਾਰ ਚਾਰ ਬੰਦੇ ਆ, ਉਹਨਾਂ ਨੇ ਵੀ ਜਿਹੜੀ ਇਹ ਖੇਤੀ ਡਰਾਫਟ ਆਇਆ ਨਵਾਂ, ਉਹਨੂੰ ਕਿਹੜੀ ਥਾਂ ਦੇਣੀ ਹੈ, ਕਿੱਥੇ ਰੱਖਣਾ, ਕਿੱਥੇ ਨਹੀਂ। ਹੁਣ ਤਾਂ ਬਾਰਾਂ ਮੰਗਾਂ ਦੀ ਲੜ ਰਹੇ ਨਾ ਉਹ। ਉਸ ਕਰਕੇ ਇਹ ਦਿੱਕਤਾਂ ਉਹਨਾਂ ਵਾਸਤੇ ਵੀ ਸੋਚਣੇ, ਸਾਡੇ ਵਾਸਤੇ ਵੀ ਸੋਚਣੇ। ਅਸੀਂ ਲਗਾਤਾਰ ਐਕਸ਼ਨ ਕਰ ਰਹੇ ਹਾਂ, ਐਕਸ਼ਨਾਂ ਦੇ ਵਿੱਚ ਉਹ ਵੀ ਨੇ, ਐਕਸ਼ਨਾਂ ਦੇ ਵਿੱਚ ਅਸੀਂ ਵੀ ਹਾਂ, ਐਕਸ਼ਨਾਂ 'ਚ ਤਾਂ ਕੋਈ ਦਿੱਕਤ ਨਹੀਂ ਪੈ ਰਹੀ। ਇਸ ਕਰਕੇ ਕੋਈ ਐ ਨਹੀਂ ਲਿਖਦੇ ਕੋਈ ਕਿਸਾਨ ਮੂਵਮੈਂਟ ਵੀ ਆਹ ਮੀਟਿੰਗਾਂ ਦਰਾਦਰ ਹੋ ਗਈਆਂ ਨੇ ਜਾਂ ਐਕਸ਼ਨ ਤਾਂ ਤੁਸੀਂ ਕਰਦੇ ਨਹੀਂ। ਅਸੀਂ ਤਾਂ ਆਲਰੇਡੀ ਐਕਸ਼ਨ ਕਰ ਰਹੇ ਹਾਂ, ਵੀਹ ਨੂੰ ਵੀ ਐਕਸ਼ਨ ਹੈ, ਛੱਬੀ ਨੂੰ ਵੀ ਐਕਸ਼ਨ ਹੈ, ਉਸ ਤੋਂ ਬਾਅਦ ਹੋ ਸਕਦਾ ਚੌਵੀ ਨੂੰ ਵੀ ਕੋਈ ਨਿਕਲ ਆਵੇ।
ਮਾਰਕੀਟ ਪਾਲਿਸੀ ਦੇ ਖਰੜੇ ਤੇ ਉਹਨਾਂ ਦੇ ਕੀ ਵਿਚਾਰ ਸੀ ਮੀਟਿੰਗ ਦੇ ਅੰਦਰ ਜੀ?
ਬੇਨਤੀ ਬੇਨਤੀ ਸਮਝੋ, ਬੇਨਤੀ ਸਮਝੋ, ਜਿਹੜਾ ਭਾਰਤ ਸਰਕਾਰ ਨੇ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਦਾ ਡਰਾਫਟ ਨਵਾਂ ਭੇਜਿਆ ਹੈ,
ਦੇਖੋ ਉਹਨਾਂ ਦੇ ਵਿਚਾਰ ਨਾਲ।
ਜੀ ਜੀ
ਇਹ ਇੱਕ ਤਰ੍ਹਾਂ ਨਾਲ ਜਿਹੜੀਆਂ ਅਸੀਂ ਦਿੱਲੀ ਮੰਗਾਂ ਮਨਾ ਕੇ ਆਏ ਸੀ, ਉਹ ਸਾਰੀਆਂ ਉਹਨਾਂ ਨੇ ਉਹਦੇ ਉੱਤੇ ਦੀ ਪਾਣੀ ਫੇਰ ਕੇ ਇੱਕ ਤਰ੍ਹਾਂ ਦਾ ਇਸ ਮੋਰਚੇ ਨੂੰ ਇਦਾਂ ਇੱਕ ਦੀਵਾਰ ਖੜੀ ਕਰਤੀ ਵੀ ਤੁਸੀਂ ਲਓ, ਤੁਸੀਂ ਮੰਗਦੇ ਹੋ ਐਮਐਸਪੀ, ਅਸੀਂ ਸਾਰਾ ਕੁਝ ਤੋੜਤਾ, ਅਸੀਂ ਮੰਡੀਓ ਤੋੜਤੀ। ਇਹ ਅਸੀਂ ਉਹਨਾਂ ਨੂੰ ਕਿਹਾ ਇਹਨੂੰ ਵਿਚਾਰੋ, ਬੜਾ ਗੰਭੀਰ ਮੁੱਦਾ ਹੈ। ਇਹ ਐਮਐਸਪੀ ਵੀ ਤਾਂ ਰਹੂ ਜੇ ਇਹ ਡਰਾਫਟ ਪਾਲਿਸੀ ਜਿਹੜੀ ਹੈ ਵਿਡਰਾ ਹੋ।
ਪੰਜਾਬ ਸਰਕਾਰ ਨੂੰ ਅਸੀਂ ਵੀ, ਇਹਨਾਂ ਨੇ ਵੀ, ਅਸੀਂ ਰਲ ਕੇ ਕਿਹਾ ਵੀ ਤੁਸੀਂ ਇਹਦਾ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇਹਨੂੰ ਰੱਦ ਕਰੋ। ਉਹਨਾਂ ਨੇ ਸੈਸ਼ਨ ਨਹੀਂ ਬੁਲਾਇਆ, ਉਹਨੂੰ ਦਿੱਲੀ ਇਲੈਕਸ਼ਨ ਜ਼ਿਆਦਾ ਜ਼ਰੂਰੀ ਲੱਗਿਆ, ਇੱਕ ਚਿੱਠੀ ਲਿਖਤੀ ਰੱਦ ਕਰਨ ਦੀ। ਤੋ ਇੱਦਾਂ ਸਾਰੀਆਂ ਸਟੇਟਾਂ ਤੇ ਅਸੀਂ ਇਹ ਦਬਾਅ ਪਾ ਰਹੇ ਹਾਂ। ਜਿਹੜਾ ਵੀਹ ਤਾਰੀਖ ਦਾ ਪ੍ਰੋਗਰਾਮ ਰੱਖਿਆ, ਚੀਫ ਮਿਨਿਸਟਰ ਨੂੰ ਮਿਲਣਾ ਹੈ, ਰਾਜ ਸਭਾ ਤੇ ਲੋਕ ਸਭਾ ਦੇ ਮੈਂਬਰ ਨੂੰ ਮਿਲਣਾ ਹੈ, ਉਹਨਾਂ ਨੂੰ ਅਸੀਂ ਇਹੀ ਕਹਿਣਾ ਹੈ ਵੀ ਤੁਰੰਤ ਪ੍ਰਧਾਨ ਮੰਤਰੀ ਦੇ ਦਬਾਅ ਪਾਓ, ਇਹਨੂੰ ਵਿਡਰਾ ਕਰੋ ਔਰ ਗੱਲਬਾਤ ਸ਼ੁਰੂ ਕਰਾ ਕੇ ਡੱਲੇਵਾਲ ਸਾਹਿਬ ਦੀ ਜਾਨ ਬਚਾਓ।
ਇੱਕ ਜਿਹੜਾ ਸਾਥੀ ਨੇ ਸਵਾਲ ਕੀਤਾ ਨਾ ਵੀ ਉਹਨਾਂ ਨੇ ਮਤਲਬ ਇਹਦੇ ਡਰਾਫਟ ਬਾਰੇ ਕੀ ਕਿਹਾ, ਡਰਾਫਟ ਨੂੰ ਐ ਨਹੀਂ ਵੀ ਉਹ ਪ੍ਰਵਾਨ ਕਰਦੇ, ਉਹਨਾਂ ਨੇ ਵੀ ਰੱਦ ਕੀਤਾ, ਕਿਉਂਕਿ ਤੇਈ ਤਰੀਕ ਨੂੰ ਕਾਪੀਆਂ ਫੂਕੀਆਂ ਨੇ ਉਹਨਾਂ ਨੇ ਵੀ। ਪਰ ਉਹਨਾਂ ਨੇ ਜਿਹੜੀਆਂ ਬਾਰਾਂ ਮੰਗਾਂ ਰੱਖੀਆਂ ਹੋਈਆਂ ਨੇ ਜਿਹਤੇ ਉਹ ਲਗਾਤਾਰ ਲੜ ਰਹੇ ਨੇ, ਕੋਈ ਡਰਾਫਟ ਤਾਂ ਪੱਚੀ ਨਵੰਬਰ ਨੂੰ ਆਇਆ ਨਾ ਜੀ, ਉਹਨਾਂ ਨੇ ਤਾਂ ਬਹੁਤ ਉਹ ਉਹਨਾਂ ਦਾ ਫਰਵਰੀ ਦਾ ਚੱਲਦਾ ਤੇਈ ਹਜ਼ਾਰ ਚੌਵੀ ਦਾ। ਉਹ ਬਾਰਾਂ ਮੰਗਾਂ ਦੇ ਵਿੱਚ ਕਿਹੜਾ ਥਾਂ ਦੇਣਾ, ਕਿਹੜੀ ਜਗ੍ਹਾ ਦੇਣੀ ਹੈ, ਕਿੰਨੀ ਮੰਗ ਹੈ, ਉਹਦੇ ਤੇ ਵਿਚਾਰ ਕਰ ਚਰਚਾ ਕਰਨੀ ਹੈ। ਮੇਰਾ ਸਵਾਲ
ਪਰ ਸਵਾਲ ਉਗਰਾਹਾਂ ਸਾਹਿਬ ਇਹ ਸੀ ਵੀ ਕੋਈ ਬਾਰਾਂ ਮੰਗਾਂ ਆਪਾਂ ਕੋਈ ਇਹ ਤਾਂ ਕਰ ਨਹੀਂ ਦਿੱਤੀਆਂ ਕਿ ਤੇਰ੍ਹਵੀਂ ਮੰਗ ਹੋ ਹੀ ਨਹੀਂ ਸਕਦੀ, ਤੇਰ੍ਹਵੀਂ ਮੰਗ ਇਹ ਨਾਲ ਜੋੜ ਕੇ ਵੀ ਸੰਘਰਸ਼ ਲੜੇ ਜਾ ਸਕਦੇ, ਬੌਂਡਿੰਗ ਤਾਂ ਹੈ ਨਹੀਂ।
ਠੀਕ ਹੈ, ਠੀਕ ਹੈ ਗੱਲ।
ਉਹਨੂੰ ਕਿੱਥੇ ਰੱਖਣਾ ਇਹ ਇਹ ਉਹਨਾਂ
ਇਹਦੀ ਪਲੇਸਿੰਗ ਦਾ ਕੁਐਸਚਨ ਹੈ, ਸਾਡਾ ਤੇ ਉਹਨਾਂ 'ਚ ਇਸ ਗੱਲ ਤੇ ਹੈਗਾ ਆ, ਉਸ ਨੂੰ ਉਹ ਵਿਚਾਰ ਕਰ ਲੈਣ। ਇਸੇ ਕਰਕੇ ਅਸੀਂ ਇਸ ਤੇ ਜ਼ਿਆਦਾ ਨਹੀਂ ਕਹਿ ਰਹੇ, ਉਹ ਵਿਚਾਰ ਕਰਕੇ ਆ ਜਾਣਗੇ, ਅਸੀਂ ਵੀ ਦੱਸ ਦਿਆਂਗੇ ਉਹਨਾਂ ਨੂੰ।
ਬਸ ਸਾਥੀਓ ਛੁੱਟੀ ਹੈ,
ਖਾਸ ਤੌਰ ਤੇ ਇਹ ਕਹਿ ਸਕਦੇ ਵੀ ਹਲੇ ਤੱਕ
ਖੁਸ਼ ਆ ਤੁਸੀਂ, ਐ ਤਾਂ ਨਹੀਂ।